ਹਾਂਜੀ, Bathinda family channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਲੈ ਕੇ ਆਏ ਹਾਂ ਜੀ ਇੱਕ ਨਵੀਂ ਵੀਡੀਓ। ਆਪਾਂ ਇਹ ਵੀਡੀਓ ਥੋੜ੍ਹੀ ਜਿਹੀ ਦੂਜੀਆਂ ਵੀਡੀਓ ਨਾਲ ਹਟ ਕੇ ਲੈ ਕੇ ਆਏ। ਅੱਗੇ ਆਪਾਂ ਭੈਣਾਂ ਤੇ ਮਾਵਾਂ ਭੈਣਾਂ ਦੀ ਵੀਡੀਓ ਲੈ ਕੇ ਆਉਂਦੇ ਸੀ, ਅੱਜ ਇਹ ਵੀਡੀਓ ਆਪਾਂ ਬੇਟੀਆਂ ਲਈ ਲੈ ਕੇ ਆਏ, ਲੜਕੀਆਂ ਲਈ। ਤੇ ਵੇਖੋ, ਜਿੰਨਾ ਬੇਟੀਆਂ ਦੇ ਬੁੱਲਾਂ ਦੇ ਕਲਰ ਕਾਲੇ ਬਲੈਕ ਹੋ ਜਾਂਦੇ ਆ, ਛਾਈਆਂ ਹੁੰਦੀਆਂ, ਪਿਗਮੈਂਟੇਸ਼ਨ ਕਹਿ ਦਿੰਦੇ ਆਪਾਂ, ਤੇ ਉਹਨਾਂ ਦਾ ਕਿਵੇਂ ਆਪਾਂ ਘਰੇ ਘਰੇਲੂ ਨੁਕਤੇ ਵਰਤ ਕੇ ਕਿਵੇਂ ਠੀਕ ਕਰ ਸਕਦੇ ਆ, ਜਾਂ ਲਿਪਸਟਿਕ ਦਾ ਸੋਹਣਾ ਕਲਰ ਕਿਉਂ ਨਹੀਂ ਆਉਂਦਾ ਬੁੱਲਾਂ ਦੇ ਉੱਤੇ, ਆਪਾਂ ਲੈ ਕੇ ਹੋਰ ਆਉਂਦੇ ਤੇ ਆਹ ਕਲਰ ਹੋਰ ਕਿਉਂ ਜਾਂਦਾ। ਆਪਾਂ ਇਹਦੇ ਲਈ ਕੁਝ ਜ਼ਰੂਰੀ ਤੁਹਾਨੂੰ ਟਿਪਸ ਦੱਸਾਂਗੇ ਜੀ, ਤੇ ਜੋ ਤੁਸੀਂ ਇੱਕ ਵਾਰ ਜ਼ਰੂਰ ਫੋਲੋ ਕਰਕੇ ਦੇਖਣੇ ਤੇ ਫਿਰ ਤੁਸੀਂ ਖੁਦ ਹੀ ਕਮੈਂਟ ਕਰਕੇ ਕਹੋਗੇ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ। ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ, ਤੁਹਾਨੂੰ ਬਹੁਤ ਫਾਇਦਾ ਹੁੰਦਾ, ਇਹਨਾਂ ਦਾ ਫਰਕ ਪਊਗਾ ਜੀ ਤੁਹਾਨੂੰ। ਤੇ ਅੱਜ ਆਪਾਂ ਇਸ ਵਿਸ਼ੇ ਤੇ ਵੀਡੀਓ ਲੈ ਕੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਦੇਖਣਾ। ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ। ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹਾਂ ਬੁੱਲਾਂ ਦੇ ਕਲਰ ਨੂੰ ਆਪਾਂ ਕਿਵੇਂ ਚੇਂਜ ਕਰ ਸਕਦੇ ਹਾਂ। ਹੁਣ ਦੇਖੋ ਜੀ, ਜੋ ਮੇਰੇ ਹਮ ਉਮਰ ਦੀਆਂ, ਹੁਣ ਜੇ ਮੇਰੇ ਵਰਗੀਆਂ ਭੈਣਾਂ ਤੁਸੀਂ ਆਖੋਗੇ ਵੀ ਵੀ ਆਂਟੀ ਤੁਸੀਂ ਆਪਣੇ ਬੁੱਲ ਪਹਿਲਾਂ ਸਹੀ ਕਰੋ, ਤੁਹਾਡੇ ਵੱਲੋਂ ਵੀ ਤਾਂ ਬਲੈਕ ਹੈ। ਦੇਖੋ ਜੀ, ਜੋ ਤਕਲੀਫ ਜੋ ਕਮੀ ਇਨਸਾਨ ਦੇ ਵਿੱਚ ਹੁੰਦੀ ਹੈ ਨਾ, ਉਹਨੂੰ ਪਤਾ ਹੁੰਦਾ ਵੀ ਇਹ ਕਮੀ ਦਾ ਕਿੰਨਾ ਨੁਕਸਾਨ ਹੈ, ਜਾਂ ਮੈਨੂੰ ਕਿੱਥੇ ਕਿੱਥੇ ਮੈਨੂੰ ਇਹ ਅਜੀਬ ਲੱਗਦੀ ਹੈ, ਜਾਂ ਕਿੱਥੇ ਕਿੱਥੇ ਮੈਨੂੰ ਇਹ ਚੁੱਭਦੀ ਹੈ, ਵੀ ਜਾਂ ਵੀ ਮੇਰੇ ਤੇ ਖੜਕਦੀ ਹੈ, ਹਨਾ। ਉਹ ਕਮੀ ਜਿਹੜੇ ਇਨਸਾਨ ਦੇ ਵਿੱਚ ਹੁੰਦੀ ਹੈ ਉਹਨੂੰ ਦੂਜਿਆਂ ਨਾਲ ਉਹਦਾ ਅਹਿਸਾਸ ਜ਼ਿਆਦਾ ਹੁੰਦਾ। ਦੇਖੋ, ਮੈਨੂੰ ਮੈਂ ਤੁਹਾਨੂੰ ਇਹ ਵੀਡੀਓ ਕਿਉਂ ਪਾਈ, ਕਿਉਂਕਿ ਮੈਨੂੰ ਮੇਰੇ ਬੁੱਲ ਕਾਲੇ ਸੀ, ਇਹਦੇ ਲਈ ਜੋ ਮੈਨੂੰ ਇਹਨਾਂ ਦਾ ਨੁਕਸਾਨ ਹੁੰਦਾ ਸੀ ਉਹ ਮੈਨੂੰ ਪਤਾ ਹੈ, ਕਿਉਂਕਿ ਮੈਂ ਕਿਸੇ ਵੀ ਕਲਰ ਦੀ ਲਿਪਸਟਿਕ ਲੈ ਕੇ ਆਉਂਦੀ, ਜਦੋਂ ਬੁੱਲਾਂ ਦੇ ਉੱਪਰ ਅਪਲਾਈ ਕਰਦੀ ਉਹਦਾ ਕਲਰ ਚੇਂਜ ਹੋ ਜਾਣਾ। ਲਾਈਟ ਲਿਪਸਟਿਕ ਲਾਉਣਾ ਤੇ ਮੇਰੇ ਲਈ ਇੱਕ ਸੁਪਨਾ ਬਣ ਗਿਆ। ਕਲ ਮੇਰਾ ਬੜਾ ਮਨ ਕਰਦਾ ਸੀ ਮੈਂ ਲਾਈਟ ਜਿਹੇ ਕਲਰ ਦੀ ਲਿਪਸਟਿਕ ਲਾਵਾਂ, ਪਰ ਬੁੱਲਾਂ ਦਾ ਬਲੈਕ ਹੋਣਾ ਤੇ ਲਾਈਟ ਲਿਪਸਟਿਕ ਦੇ ਕਲਰ ਨੂੰ ਦਰਸਾਉਂਦਾ ਹੀ ਨਹੀਂ ਸੀ ਜੀ ਵੀ ਕਲਰ ਕੀ ਆ। ਲੈ ਕੇ ਹੋਰ ਆਉਣਾ, ਜਦੋਂ ਅਪਲਾਈ ਕਰਦੀ ਹੋਰ ਬਣ ਜਾਂਦਾ। ਮੈਂ ਆ ਸੋਚਦੀ ਵੀ ਇੰਨਾ ਸੋਹਣੇ ਕਲਰ ਲੈ ਕੇ ਨਹੀਂ ਵੀ ਇਹ ਬੁੱਲਾਂ ਤੇ ਲਾਉਣ ਨਾਲ ਕਿਉਂ ਹੋ ਜਾਂਦੇ, ਕਿਉਂਕਿ ਮੈਨੂੰ ਇੰਨੀ ਸਮਝ ਹਜੇ ਇੰਨਾ ਮੈਨੂੰ ਨਹੀਂ ਸੀ ਵੀ ਮੇਰੇ ਬੁੱਲ ਬਲੈਕ ਹੈ ਤੇ ਵੀ ਤਾਂ ਕਰਕੇ ਕਲਰ ਬਦਲ ਜਾਂਦਾ। ਵੀ ਇਹਨਾਂ ਦਾ ਪਤਾ ਹੋਣ ਦੇ ਬਾਵਜੂਦ ਵੀ ਮੈਨੂੰ ਇਹਨਾਂ ਦਾ ਕੋਈ ਹੱਲ ਨਹੀਂ ਲੱਭਦਾ ਸੀ, ਰਸਤਾ ਨਹੀਂ ਲੱਭਦਾ ਸੀ। ਜੋ ਮੈਂ ਤੁਹਾਡੇ ਲਈ ਅੱਜ ਪੱਕਾ ਹੱਲ ਲੈ ਕੇ ਆਈ ਹਾਂ, ਤੇ ਮੇਰੀਆਂ ਬੇਟੀਆਂ ਦੇ ਬਹੁਤ ਸਾਰੀਆਂ ਬੱਚੀਆਂ ਦੇ ਹੋਣਗੇ ਬੁੱਲ, ਤੇ ਬੱਚੀਆਂ ਤਾਂ ਜੇ ਨੁਕਤਾ ਅਪਣਾਉਣਗੀਆਂ ਰੈਗੂਲਰ ਤੇ ਉਹਨਾਂ ਦੇ ਬੁੱਲ ਠੀਕ ਵੀ ਹੋ ਜਾਣਗੇ। ਹੁਣ ਜੇ ਮੇਰੇ ਵਰਗੀ ਉਮਰ ਪੱਕ ਹੀ ਗਈ ਤੇ ਹੁਣ ਜੇ ਮੈਂ ਆਖਾਂ ਮੇਰੇ ਨੂੰ ਤਾਂ ਕੁਛ ਨਹੀਂ ਫਾਇਦਾ ਹੁੰਦਾ ਇਹਨਾਂ ਤੋਂ, ਤੇ ਮੇਰਾ ਤਾਂ ਬਸ ਇੰਨਾ ਹੀ ਵੀ ਮੈਂ ਥੋੜ੍ਹਾ ਜਿਹਾ ਵੀ ਮੇਰੇ ਹਮ ਉਮਰ ਦੀਆਂ ਭੈਣਾਂ ਜਿਹੜੀਆਂ ਉਹ ਲਿਪਸਟਿਕ ਇਸ ਤਰੀਕੇ ਨਾਲ ਲਾਉਣ ਕਿ ਉਹਨਾਂ ਨੂੰ ਪੂਰਾ ਸਹੀ ਕਲਰ ਮਿਲ ਸਕੇ, ਵੀ ਜੋ ਕਲਰ ਪ੍ਰੋਪਰ ਲੈ ਕੇ ਆਈਆਂ ਉਹੀ ਕਲਰ ਬੁੱਲਾਂ ਦੇ ਉੱਪਰ ਦਿਸੇ। ਉਹ ਮੇਰੇ ਇਸ ਤਰੀਕੇ ਨਾਲ ਲਿਪਸਟਿਕ ਲਾਉਣ, ਮੈਂ ਉਹਨਾਂ ਨੂੰ ਇਹ ਜ਼ਰੂਰ ਦੱਸੂੰਗੀ।
ਇਸ ਲਈ ਆਪਾਂ ਇਹ ਵੀਡੀਓ ਲੈ ਕੇ ਆਏ ਹਾਂ ਵੀ ਜੋ ਮੈਨੂੰ ਐ ਸੀ, ਮੈਨੂੰ ਕਮੀਆਂ ਦੀਂਦੀਆਂ ਜਾਂ ਮੈਨੂੰ ਇਹ ਕਮੀ ਮੇਰੀ ਹੈ ਜਿਹੜੀ ਇਹ ਮੈਨੂੰ ਕਿੱਥੇ ਕਿੱਥੇ ਰੁਕਾਵਟਾਂ ਪਾਉਂਦੀ ਸੀ, ਮੇਰੀ ਪਰਸਨੈਲਿਟੀ ਨੂੰ ਕਿੱਥੇ ਲੋ ਕਰਦੀ ਸੀ, ਕਿੱਥੇ ਡਲ ਕਰਦੀ ਸੀ। ਇਸ ਲਈ ਵੀ ਮੈਂ ਚਾਹੁੰਦੀ ਹਾਂ ਵੀ ਤੁਹਾਨੂੰ ਵੀ ਲੱਗਦਾ ਹੋਊਗਾ ਵੀ ਮੈਂ ਵੀ ਫਲਾਣੇ ਦਾ ਆਹ ਕਲਰ ਲੱਗਿਆ ਤੇ ਮੈਂ ਵੀ ਲਾਵਾਂ, ਤੇ ਪਰ ਜਦੋਂ ਹੀ ਕਲਰ ਮੈਂ ਖੁਦ ਅਪਲਾਈ ਕਰਦੀ ਸੀ, ਉਹ ਕਲਰ ਹੋਰ ਹੀ ਬਣ ਜਾਂਦਾ ਸੀ। ਤੇ ਇਹਦੇ ਲਈ ਜੀ ਤੁਹਾਡੀ ਵੀ ਪਰਸਨੈਲਿਟੀ ਨੂੰ ਇਹ ਡੱਲ ਦਿਖਾਉਂਦਾ। ਚਿਹਰੇ ਦੇ ਉੱਤੇ ਖੂਬਸੂਰਤ ਮੇਕਅਪ ਉਦੋਂ ਹੀ ਉਦੋਂ ਹੀ ਇੱਕ ਖੂਬਸੂਰਤੀ ਨੂੰ ਦਰਸਾਉਂਦਾ ਜਦੋਂ ਬੁੱਲਾਂ ਦੇ ਉੱਪਰ ਸੋਹਣੀ ਜਿਹੀ ਤੇ ਸੋਹਣੇ ਜਿਹੇ ਕਲਰ ਵਾਲੀ ਲਿਪਸਟਿਕ ਲੱਗੀ ਹੋਵੇ, ਤੇ ਫਿਰ ਉਹ ਚਾਰ ਚੰਨ ਲੱਗ ਜਾਂਦੇ ਆ। ਤੇ ਜਦੋਂ ਆਪਾਂ ਕਿੰਨਾ ਵਧੀਆ ਮੇਕਅਪ ਕਰਾ ਲਈਏ ਤੇ ਬੁੱਲਾਂ ਦਾ ਕਲਰ ਕਾਲਾ ਹੋਵੇ, ਤੇ ਉੱਥੇ ਆਪਾਂ ਕਾਲੇਪਨ ਨੂੰ ਲੁਕਾਉਣ ਲਈ ਡਾਰਕ ਕਲਰ ਦੀਆਂ ਲਿਪਸਟਿਕਾਂ ਲਾਉਂਦੇ ਆ, ਤੇ ਕਈ ਵਾਰ ਫਿਰ ਉਹ ਆਪਣੇ ਚਿਹਰੇ ਤੇ ਇੱਕ ਭੱਦਾ ਜਿਹਾ ਰੂਪ ਲੈ ਕੇ ਆਉਂਦੀਆਂ, ਆਪਾਂ ਹਾਸਾ ਹੀਨੋ ਜੇ ਜਾਣੀ ਮਜ਼ਾਕ ਜਿਹੇ ਦੇ ਪਾਤਰ ਬਣ ਜਾਂਦੇ ਆ। ਤੇ ਬਾਕੀ ਅੱਜ ਕੱਲ੍ਹ ਤਾਂ ਵੈਸੇ ਵੀ ਟਰੈਂਡ ਲਾਈਟ ਲਿਪਸਟਿਕ ਦਾ ਜ਼ਿਆਦਾ ਹੈ, ਤੇ ਹੁਣ ਜਿਹਦੇ ਮੇਰੇ ਵਰਗੀ ਦੇ ਬੁੱਲ ਹੀ ਕਾਲੇ ਹੋਣ ਤੇ ਉਹਨੂੰ ਲਾਈਟ ਲਿਪਸਟਿਕ ਤਾਂ ਫਿਰ ਸੂਟ ਹੀ ਨਹੀਂ ਕਰਦੀ। ਇਹਦੇ ਲਈ ਤੁਹਾਡੇ ਸਾਰੇ ਅੱਜ ਮੈਂ ਸਾਰੇ ਸਵਾਲਾਂ ਦੇ ਜਵਾਬ ਇੱਥੇ ਦੇਵਾਂਗੀ, ਤੇ ਜੋ ਜੋ ਕਮੀਆਂ ਮੈਨੂੰ ਮਹਿਸੂਸ ਹੋਈਆਂ, ਜੋ ਜੋ ਮੇਰੀ ਪਰਸਨੈਲਿਟੀ ਨੂੰ ਲੋ ਕੀਤਾ ਕਿੱਥੇ ਕਿੱਥੇ, ਤੇ ਉਹ ਮੈਂ ਸਾਰੀਆਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਤੁਹਾਨੂੰ ਇਹ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ, ਤੁਸੀਂ ਆਪਣੀ ਪਰਸਨੈਲਿਟੀ ਨੂੰ ਹੰਡਰਡ ਪਰਸੈਂਟ ਪੂਰੇ ਕੌਨਫੀਡੈਂਸ ਨਾਲ ਲੋਕਾਂ ਦੇ ਸਾਹਮਣੇ ਲੈ ਕੇ ਆਓ। ਚਲੋ ਜੀ, ਆਪਾਂ ਪਹਿਲਾਂ ਦੱਸਦੇ ਹਾਂ ਬੱਚੀਆਂ ਨੂੰ। ਇਹ ਉਹਨਾਂ ਬੱਚੀਆਂ ਲਈ ਨੁਕਤਾ ਹੈ ਜੋ ਬੱਚੀਆਂ ਚੌਵੀ ਪੱਚੀ ਸਾਲ ਦੀ ਉਮਰ ਤੋਂ ਘੱਟ ਹੈ, ਤੀਹ ਸਾਲ ਤੋਂ ਵੀ ਲਾ ਲਓ। ਚਲੋ ਜੀ, ਤੀਹ ਸਾਲ ਵੀ ਤੀਕ ਵੀ ਕੰਮ ਕਰੂਗਾ ਜੇ ਥੋੜ੍ਹੀ ਜਿਹੀ ਮਿਹਨਤ ਵੱਧ ਕਰਨੀ ਪਊ ਤੁਹਾਨੂੰ। ਤੀਹ ਸਾਲ ਦੀ ਘੱਟ ਉਮਰ ਦੀਆਂ ਬੱਚੀਆਂ, ਉਹਨਾਂ ਦੇ ਉੱਤੇ ਨੁਕਤੇ ਹੰਡਰਡ ਪਰਸੈਂਟ ਕੰਮ ਕਰਨਗੇ। ਉਸ ਤੋਂ ਬਾਅਦ ਉਮਰ ਪੱਕ ਜਾਂਦੀ ਹੈ ਜੀ, ਫਿਰ ਇਹ ਉੱਨੀ ਇੱਕੀ ਦਾ ਫਰਕ ਪੈ ਸਕਦਾ, ਪਰ ਮੈਨੂੰ ਨਹੀਂ ਲੱਗਦਾ ਵੀ ਕੋਈ ਜ਼ਿਆਦਾ ਇਹ ਆਪਣੇ ਤੇ ਕੰਮ ਕਰਨਗੇ। ਲਓ ਜੀ, ਪਹਿਲਾ ਨੁਕਤਾ ਆਪਾਂ ਦੱਸਦੇ ਹਾਂ ਜੀ। ਦੋ ਚਮਚੇ ਲੈਣਾ ਤੁਸੀਂ ਚੁਕੰਦਰ ਦਾ ਰਸ। ਚੁਕੰਦਰ ਜੋ ਅੱਜ ਕੱਲ੍ਹ ਸਰਦੀ ਦੇ ਵਿੱਚ ਤਾਂ ਇਹ ਬਹੁਤ ਮਿਲਦੇ ਆ, ਵੈਸੇ ਗਰਮੀ 'ਚ ਵੀ ਆਪਾਂ ਜੂਸ ਜਾਸ ਵਾਲੇ ਤੋਂ ਲੈ ਸਕਦੇ ਆ। ਦੋ ਚਮਚੇ ਚੁਕੰਦਰ ਦਾ ਰਸ ਲੈਣਾ ਜੀ, ਤੇ ਉਹਦੇ ਵਿੱਚ ਤੁਸੀਂ ਪਾਉਣਾ ਜੀ ਵੈਸਲੀਨ, ਚਮਚੇ ਦਾ ਚੌਥਾ ਹਿੱਸਾ ਵੈਸਲੀਨ। ਵੈਸਲੀਨ ਕਿਹੜੀ ਪਾਉਣੀ ਆ? ਆਹ ਵਾਲੀ ਜੀ, ਇਹਦੇ ਵਿੱਚ ਮੇਰੇ ਇਹਦੇ ਉੱਤੋਂ ਲਹਿ ਗਿਆ ਜੀ। ਤੇ ਆਹ ਵਾਲੀ, ਆਹ ਵੇਖੋ ਵੈਸਲੀਨ, ਪੈਟਰੋਲੀਅਮ ਜੈਲੀ ਵੀ ਕਹਿ ਦਿੰਦੇ ਆ। ਆਹ ਵਾਲੀ ਵੈਸਲੀਨ ਲੈ ਕੇ ਆਉਣੀ ਤੁਸੀਂ, ਹੋਰ ਕੋਈ ਨਹੀਂ ਪਾਉਣੀ ਜੀ। ਤੇ ਇਹਦਾ ਚੌਥਾ ਹਿੱਸਾ ਪਾਉਣਾ, ਦੋ ਚਮਚੇ ਰਸ ਚੁਕੰਦਰ ਦਾ ਤੇ ਚੌਥਾ ਹਿੱਸਾ ਵੈਸਲੀਨ ਦਾ, ਤੇ ਉਹਦੇ ਵਿੱਚ ਚਾਰ ਪੰਜ ਬੂੰਦਾਂ ਪਾਉਣੀਆਂ ਤੁਸੀਂ ਜੀ ਨਾਰੀਅਲ ਤੇਲ ਦੀਆਂ। ਨਾਰੀਅਲ ਤੇਲ, ਕੋਕੋਨਟ ਆਇਲ ਕਹਿ ਦਿੰਦੇ ਆਪਾਂ ਇਹਨੂੰ, ਤੇ ਉਹਦੀਆਂ ਚਾਰ ਪੰਜ ਬੂੰਦਾਂ ਤੁਸੀਂ ਉਹਦੀਆਂ ਪਾ ਲੈਣੀਆਂ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਇੰਨੇ ਵਧੀਆ ਤਰੀਕੇ ਨਾਲ ਮਿਕਸ ਕਰਨਾ ਕਿ ਇੱਕ ਜਾਨ ਬਣ ਜਾਣ। ਇਹ ਨਾ ਹੋਵੇ ਪੈਟਰੋਲੀਅਮ ਜੈਲੀ ਅਲੱਗ ਪਈ ਹੈ ਤੇ ਤੇਲ ਜਿਹਾ ਅਲੱਗ ਫਿਰਦਾ ਤੇ ਜੂਸ ਜਿਹਾ ਅਲੱਗ ਫਿਰਦਾ, ਇਹ ਨਾ ਹੋਵੇ। ਇਹਨੂੰ ਇੱਕ ਸਾਰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਮਿਕਸ ਕਰਕੇ ਤੁਸੀਂ ਰੋਜ਼ ਰਾਤ ਨੂੰ ਅਪਲਾਈ ਕਰਨਾ। ਆਪਣੇ ਬੁੱਲਾਂ ਨੂੰ ਚੰਗੀ ਤਰ੍ਹਾਂ ਧੋਣ ਤੋਂ ਬਾਅਦ ਚੰਗੀ ਤਰ੍ਹਾਂ ਹੱਥ ਨਾਲ ਹਲਕਾ ਹਲਕਾ ਰੱਬ ਕਰਕੇ ਤੇ ਇਹਨੂੰ ਅਪਲਾਈ ਕਰ ਲੈਣਾ। ਇਹਨੂੰ ਪਹਿਲਾਂ ਤਾਂ ਹਲਕਾ ਹਲਕਾ ਆਪਦੇ ਹੱਥਾਂ ਨਾਲ ਗੋਲ ਗੋਲ ਜਿਸ ਤਰ੍ਹਾਂ ਆਪਾਂ ਮਸਾਜ ਕਰਦੇ ਹਾਂ, ਇਸ ਤਰ੍ਹਾਂ ਐ ਅਪਲਾਈ ਕਰਨਾ। ਤੇ ਫਿਰ ਉਸ ਤੋਂ ਇਹਨੂੰ ਤੁਸੀਂ ਡੱਬੀ 'ਚ ਪਾ ਕੇ ਰੱਖ ਲਿਓ, ਇਹ ਅੱਠ ਸੱਤ ਦਿਨ ਲਈ ਖਰਾਬ ਨਹੀਂ ਹੁੰਦਾ ਗਾ। ਤੇ ਬਸ ਅਪਲਾਈ ਕਰ ਲੈਣਾ।
ਉਸ ਤੋਂ ਬਾਅਦ ਤੁਸੀਂ ਇਹਨੂੰ ਉਸੇ ਤਰ੍ਹਾਂ ਹੀ ਛੱਡ ਦੇਣਾ ਜੀ ਸਾਰੀ ਰਾਤ ਵਾਸਤੇ। ਤੇ ਥੋੜ੍ਹਾ ਜਿਹਾ ਗਰਮ ਜ਼ਿਆਦਾ, ਇਹ ਜਿਹੜੇ ਬੁੱਲਾਂ ਦਾ ਕਲਰ ਬਲੈਕ ਹੋ ਜਾਂਦਾ, ਇਹਨੂੰ ਇਹ ਤੁਸੀਂ ਲਗਾਤਾਰ ਹੀ ਲਾਇਓ ਜੀ ਮਹੀਨਾ ਡੇਢ ਮਹੀਨਾ ਤੱਕ, ਜਦੋਂ ਤੱਕ ਤੁਹਾਡੇ ਬੁੱਲ ਸਹੀ ਨਾ ਹੋ ਜਾਣ। ਜਦੋਂ ਬੁੱਲ ਸਹੀ ਵੀ ਤੁਹਾਨੂੰ ਲੱਗੇ ਹੁਣ ਕਲਰ ਫਰਕ ਹੈ, ਫਿਰ ਹਫ਼ਤੇ 'ਚ ਇੱਕ ਦਿਨ ਜਾਂ ਦੋ ਦਿਨ ਤੁਸੀਂ ਇਹਨੂੰ ਕਰ ਸਕਦੇ ਹੋ ਤੇ ਤੁਹਾਡੇ ਬੁੱਲਾਂ ਦਾ ਕਲਰ ਬਲੈਕ ਨਹੀਂ ਹੋਊਗਾ। ਬਲੈਕ ਬੁੱਲਾਂ ਦਾ ਕਲਰ ਉਦੋਂ ਹੁੰਦਾ ਜੀ ਜਦੋਂ ਛੋਟੀ ਉਮਰ ਦੇ ਵਿੱਚ ਆਪਾਂ ਕੀ ਕਰਦੇ ਹਾਂ, ਇਸ ਤਰ੍ਹਾਂ ਚੱਬਣ ਦੀ ਆਦਤ, ਇਹਨੂੰ ਇਸ ਤਰ੍ਹਾਂ ਚੱਬੀ ਜਾਣਾ ਜਾਂ ਜ਼ਿਆਦਾ ਖੁਸ਼ਕੀ ਆ ਜਾਣਾ, ਕਿਉਂਕਿ ਕੰਮਕਾਜੀ ਮਾਂ ਮਾਂ ਬਾਪ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦਿੰਦਾ, ਜ਼ਿਆਦਾ ਖੁਸ਼ਕ ਰਹਿਣ ਲੱਗ ਜਾਂਦੇ ਬੱਚੇ ਦੇ ਬੁੱਲ, ਤੇ ਉਹਦਾ ਕਰਕੇ ਵੀ ਫਿਰ ਇਹ ਬਲੈਕ ਹੋ ਜਾਂਦੇ ਆ। ਤੇ ਕਈਆਂ ਭੈਣਾਂ ਦੇ ਛਾਈਆਂ ਪੈ ਜਾਂਦੀਆਂ, ਪਿਗਮੈਂਟੇਸ਼ਨ ਕਹਿੰਦੇ, ਉਹ ਤੁਸੀਂ ਇਸ ਤਰ੍ਹਾਂ ਬੁੱਲ ਫੁਲਾ ਕੇ ਦੇਖੋ, ਤੁਹਾਨੂੰ ਖੁਦ ਨੂੰ ਨਜ਼ਦੀਕ ਸ਼ੀਸ਼ੇ ਦੇ ਲਾ ਕੇ ਦੇਖੋ, ਤੁਹਾਨੂੰ ਖੁਦ ਨੂੰ ਦਿਸੂਗਾ ਜਿਵੇਂ ਤੁਹਾਡੇ ਬੁੱਲਾਂ ਦੇ ਵਿੱਚ ਦਾਗ ਧੱਬੇ ਜਿਹੇ ਬਣ ਗਏ ਹੁੰਦੇ ਬਲੈਕ ਕਲਰ ਦੇ, ਉਹਨੂੰ ਪਿਗਮੈਂਟੇਸ਼ਨ ਵੀ ਛਾਈਆਂ, ਜਿਵੇਂ ਆਪਣੇ ਚਿਹਰੇ ਤੇ ਛਾਈਆਂ ਪੈ ਜਾਂਦੀਆਂ, ਇਸ ਤਰ੍ਹਾਂ ਬੁੱਲਾਂ ਦੇ ਉੱਪਰ ਵੀ ਛਾਈਆਂ ਪੈ ਜਾਂਦੀਆਂ ਜੀ, ਉਹ ਹੁੰਦੇ ਆ ਜੀ ਕਈਆਂ ਦੇ। ਤੇ ਕਈਆਂ ਦੇ ਕੋਈ ਪੈਦਾਇਸ਼ੀ ਹੁੰਦੇ ਆ ਜੀ, ਜਿਵੇਂ ਮਾਂ-ਬਾਪ ਦੇ ਹੁੰਦੇ ਆ ਬੁੱਲਾਂ ਦਾ ਕਲਰ, ਤੇ ਉਸ ਤਰ੍ਹਾਂ ਹੀ ਬੱਚਿਆਂ ਦੇ ਵਿੱਚ ਵੀ ਆ ਜਾਂਦਾ ਜੀ। ਤੇ ਜ਼ਿਆਦਾ ਗਰਮ ਚਾਹ ਕੌਫੀ ਨਾਲ ਵੀ ਬੁੱਲਾਂ ਦਾ ਕਲਰ ਬਲੈਕ ਪੈ ਜਾਂਦਾ ਜੀ। ਜ਼ਿਆਦਾ ਗਰਮ ਕੌਫੀ ਪੀਂਦੇ ਆ, ਜ਼ਿਆਦਾ ਚਾਹ ਪੀਂਦੇ ਆ, ਜ਼ਿਆਦਾ ਆਪਾਂ ਖੁਸ਼ਕੀ ਵਾਲੀਆਂ ਚੀਜ਼ਾਂ ਖਾਂਦੇ, ਜ਼ਿਆਦਾ ਸਕਿਨ ਆਪਣੀ ਡਰਾਈ ਰਹਿੰਦੀ, ਉਹਦੇ ਉੱਥੇ ਆ ਕੇ ਵੀ ਆਪਣਾ ਬੁੱਲਾਂ ਦਾ ਕਲਰ ਬਲੈਕ ਪੈ ਜਾਂਦਾ। ਤੇ ਇਹ ਇਹੀ ਕਾਰਨ ਹੀ ਹੁੰਦਾ ਜੀ ਜ਼ਿਆਦਾਤਰ ਇਹਨਾਂ ਦਾ। ਤੇ ਜ਼ਿਆਦਾ ਦਵਾਈਆਂ ਲਈ ਜਾਣ, ਹੁਣ ਜੇ ਬੱਚੇ ਛੋਟੀਆਂ ਬੇਟੀਆਂ ਨਮੂਨੀਆ ਵਗੈਰਾ ਹੁੰਦਾ ਤਾਂ ਉਹਨਾਂ ਨੂੰ ਆਪਾਂ ਜ਼ਿਆਦਾ ਗਰਮ ਖੁਸ਼ਕ ਦਵਾਈਆਂ ਦੇ ਦਿੰਦੀਆਂ, ਉੱਥੇ ਬੱਚੇ ਦਾ ਖੁਦ ਦਾ ਕਲਰ ਵੀ ਬਲੈਕ ਹੋ ਜਾਂਦਾ ਤੇ ਬੁੱਲਾਂ ਦਾ ਕਲਰ ਵੀ ਪੈ ਜਾਂਦਾ ਬਲੈਕ। ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਠੀਕ ਕਰ ਸਕਦੇ ਹਾਂ। ਦੂਜਾ ਤਰੀਕਾ ਆਪਾਂ ਤੁਹਾਨੂੰ ਇੱਕ ਹੋਰ ਦੱਸਦੇ ਹਾਂ ਜੀ, ਤੇ ਬਹੁਤ ਸਾਰੀਆਂ ਬੇਟੀਆਂ ਦੇ ਉੱਤੇ ਇਹ ਤਰੀਕਾ ਅਪਣਾਇਆ, ਹੰਡਰਡ ਪਰਸੈਂਟ ਕੰਮ ਕਰਦਾ ਇਹ ਜੀ। ਇਸ ਤੋਂ ਇਹਦਾ ਰਿਜ਼ਲਟ ਤੁਹਾਨੂੰ ਥੋੜ੍ਹੇ ਟਾਈਮ 'ਚ ਹੀ ਮਿਲ ਜਾਂਦਾ ਹੈਗਾ। ਤੁਸੀਂ ਕੀ ਲੈਣਾ ਜੀ, ਪਹਿਲਾਂ ਖੰਡ ਲੈਣੀ ਹੈ, ਖੰਡ ਆਪਣੀ ਦਾਣਾ ਖੰਡ ਲੈਣੀ ਹੈ ਜੀ, ਪੀਸੀ ਹੋਈ ਖੰਡ ਨਹੀਂ ਲੈਣੀ, ਦਾਣਾ ਖੰਡ, ਤੇ ਉਹ ਲੈਣੀ ਹੈ ਜੀ ਆਪਾਂ। ਤੇ ਉਹਦੇ ਵਿੱਚ ਪਾਉਣਾ ਤੁਸੀਂ ਸ਼ਹਿਦ, ਸ਼ਹਿਦ ਖੰਡ ਤੇ ਮਿਕਸ ਕਰ ਲਿਓ ਜੀ। ਤੇ ਜਿਵੇਂ ਅੱਧਾ ਚਮਚਾ ਖੰਡ ਦਾ ਹੋਵੇ, ਵਿੱਚ ਦੋ ਕੁ ਬੂੰਦਾਂ ਤੁਸੀਂ ਸ਼ਹਿਦ ਦੀਆਂ ਸਿੱਟ ਕੇ ਮਿਕਸ ਮਿਕਸ ਕਰਕੇ ਤੇ ਆਪਣੇ ਜਿਵੇਂ ਆਪਾਂ ਸਕਰੱਬ ਕਰਦੇ ਨਾ, ਹਲਕੇ ਜ਼ਿਆਦਾ ਦਬਾ ਨਹੀਂ ਦੇਣਾ ਜੀ, ਕਿਉਂਕਿ ਬੁੱਲਾਂ ਦੀ ਸਕਿਨ ਬਹੁਤ ਕੋਮਲ ਹੁੰਦੀ ਹੈ, ਕਿਤੇ ਇਹ ਨਾ ਹੋਵੇ ਠੀਕ ਕਰਦੇ ਕਰਦੇ ਆਪਾਂ ਇਹਨਾਂ ਨੂੰ ਜ਼ਖਮੀ ਕਰ ਲਈਏ। ਤੇ ਹਲਕੇ ਹਲਕੇ ਹੱਥਾਂ ਨਾਲ ਤੁਸੀਂ ਇਸ ਤਰ੍ਹਾਂ ਗੋਲ ਗੋਲ ਮਸਾਜ ਕਰਨੀ ਆ। ਇਹ ਮਸਾਜ ਤੁਸੀਂ ਇੱਕ ਦੋ ਮਿੰਟ ਲਗਾਤਾਰ ਕਰਨੀ ਆ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਧੋ ਲੈਣਾ, ਸਾਫ਼ ਕਰ ਲੈਣਾ। ਉਸ ਤੋਂ ਬਾਅਦ ਤੁਸੀਂ ਕੀ ਲੈਣਾ ਜੀ, ਦੁੱਧ ਦੀ ਮਲਾਈ, ਦੁੱਧ ਦੇ ਉੱਪਰ ਜਿਹੜੀ ਹਲਕੀ ਕਰੀਮ ਆਉਂਦੀ ਹੁੰਦੀ ਹੈ ਨਾ ਆਪਣੇ ਕੱਚੇ ਦੁੱਧ ਦੇ ਉੱਪਰ, ਉਹ ਕਰੀਮ ਉਤਾਰ ਲੈਣੀ ਆ। ਉਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਪਾ ਲੈਣੀ ਹੈ, ਮੈਂ ਚਿਮਟੀ ਕੁ ਹਲਦੀ ਦੀ ਪਾ ਕੇ ਬਸ, ਜਾਂ ਉਂਗਲੀ ਲਾ ਲਿਓ ਹਲਦੀ ਦੀ, ਜਿਵੇਂ ਆਪਾਂ ਪਹਿਲਾਂ ਮਲਾਈ ਲਾ ਲਈ, ਉਹ ਗਿੱਲੀ ਹੋ ਜਾਊਗੀ ਆਪਣੀ ਉਂਗਲ, ਤੇ ਉਹ ਹਲਦੀ ਦੇ ਵਿੱਚ ਡੁਬੋ ਕੇ ਤੇ ਉਹਨੂੰ ਉਹਦੇ ਵਿੱਚ ਲਾ ਕੇ ਤੇ ਉਹ ਆਪਾਂ ਬੁੱਲਾਂ ਦੇ ਉੱਤੇ ਅਪਲਾਈ ਕਰਨਾ। ਦਸ ਮਿੰਟ ਲਈ ਆਪਾਂ ਹਲਦੀ ਤੇ ਦੁੱਧ ਕਰੀਮ, ਜਿਹੜੀ ਦੁੱਧ ਤੋਂ ਲਾਹੀ ਕਰੀਮ ਤੇ ਹਲਦੀ, ਇਹਨੂੰ ਮਿਕਸ ਕਰਕੇ ਲਾ ਕੇ ਦਸ ਕੁ ਮਿੰਟ ਲਈ ਰੱਖਣਾ ਆਪਾਂ। ਉਸ ਤੋਂ ਬਾਅਦ ਫਿਰ ਆਪਾਂ ਬੁੱਲਾਂ ਨੂੰ ਕੋਸੇ ਜਿਹੇ ਪਾਣੀ ਨਾਲ ਵਾਸ਼ ਕਰ ਦਿਓ ਜਾਂ ਕਿਸੇ ਕਾਟਨ ਨਾਲ ਸਾਫ਼ ਕਰ ਲਓ। ਤੇ ਉਦੋਂ ਬਾਅਦ ਤੁਸੀਂ ਇਕੱਲੇ ਦੁੱਧ ਦੀ ਕਰੀਮ ਲਾ ਕੇ ਬੁੱਲਾਂ ਨੂੰ ਰਾਤ ਭਰ ਲਈ ਛੱਡ ਦਿਓ। ਇਹ ਤੁਸੀਂ ਨੁਕਤੇ ਸਿਰਫ ਹਫ਼ਤੇ 'ਚ ਦੋ ਦਿਨ ਕਰਨਾ। ਜਿਹੜਾ ਇਹ ਮੈਂ ਖੰਡ ਤੇ ਸ਼ਹਿਦ ਵਾਲਾ ਨੁਕਤਾ ਤੁਹਾਨੂੰ ਦੱਸਿਆ ਨਾ, ਇਹ ਸਿਰਫ ਇਹ ਸਿਰਫ ਹਫ਼ਤੇ 'ਚ ਦੋ ਦਿਨ ਹੀ ਕਰਨਾ ਜੀ।
ਜਿਹੜਾ ਆਪਾਂ ਚੁਕੰਦਰ ਵਾਲਾ ਨੁਕਤਾ ਦੱਸਿਆ, ਉਹ ਤੁਸੀਂ ਡੇਲੀ ਕਰਨਾ, ਉਹ ਤੁਹਾਨੂੰ ਡੇਲੀ ਕਰਨਾ ਪਊਗਾ ਮਹੀਨਾ ਦੋ ਮਹੀਨੇ, ਤੇ ਇਹ ਤੁਸੀਂ ਹਫ਼ਤੇ 'ਚ ਦੋ ਵਾਰੀ ਕਰਨਾ, ਤੇ ਤੁਸੀਂ ਮਹੀਨੇ ਡੇਢ ਮਹੀਨੇ ਬਾਅਦ ਦੇਖੋਗੇ ਤੁਹਾਡੇ ਬੁੱਲਾਂ ਦਾ ਬਹੁਤ ਕਲਰ ਕਲੀਅਰ ਹੋ ਜਾਊਗਾ, ਪਿੰਕ ਕਲਰ ਆਉਣ ਲੱਗ ਜਾਊਗਾ ਜੀ। ਤੇ ਬਸ ਇਹਦੇ ਲਈ ਇਹੀ ਦੋ ਕੰਮ ਹੈ, ਇਹ ਦੋਨਾਂ ਦੇ ਵਿੱਚ ਇੱਕ ਤੁਸੀਂ ਅਪਣਾ ਸਕਦੇ ਹੋ, ਜਿਹੜਾ ਵੀ ਤੁਹਾਨੂੰ ਸੌਖਾ ਲੱਗਾ, ਸਰਲ ਲੱਗਿਆ। ਪਹਿਲਾਂ ਤੁਸੀਂ ਇੱਕ ਅਪਣਾ ਕੇ ਵੇਖ ਲਓ ਕਿੰਨਾ ਕੁ ਫਾਇਦਾ ਕਰਦਾ, ਫਿਰ ਦੂਜਾ, ਤੇ ਜਾਂ ਤੁਸੀਂ ਦੋਨੇ ਵੀ ਅਪਣਾ ਸਕਦੇ ਹੋ, ਕੋਈ ਡਰ ਨਹੀਂ ਇਹਨਾਂ ਦਾ ਜੀ। ਤੇ ਬਾਕੀ ਹੁਣ ਜੀ ਆਪਾਂ ਗੱਲ ਕਰਦੇ ਹਾਂ ਭੈਣਾਂ ਦੀ, ਉਹਨਾਂ ਬੱਚੀਆਂ ਦੀ ਜਿਨ੍ਹਾਂ ਦੇ ਮੇਰੇ ਵਾਂਗੂ ਬੁੱਲ ਬਲੈਕ ਹੋ ਹੀ ਗਏ ਤੇ ਹੁਣ ਕੋਈ ਇਹਨਾਂ ਦਾ ਹੱਲ ਹੈ ਹੀ ਨਹੀਂ, ਤੇ ਇਹਨਾਂ ਦੇ ਉੱਤੇ ਆਪਾਂ ਲਿਪਸਟਿਕ ਕਿਵੇਂ ਅਪਲਾਈ ਕਰੀਏ ਜਿਹੜਾ ਲਿਪਸਟਿਕ ਦਾ ਸੇਮ ਕਲਰ ਆਪਾਂ ਨੂੰ ਮਿਲੇ। ਦੇਖੋ, ਜਦੋਂ ਵੀ ਆਪਾਂ ਲਿਪਸਟਿਕ ਅਪਲਾਈ ਕਰਨੀ ਹੈ ਨਾ ਵੀ ਬੁੱਲਾਂ ਨੂੰ, ਤੇ ਆਪਾਂ ਵੀ ਕੋਸ਼ਿਸ਼ ਕਰੀਏ ਪਹਿਲਾਂ ਤਾਂ ਖੰਡ ਲੈ ਕੇ ਤੇ ਉਹਨੂੰ ਹਲਕੇ ਹੱਥਾਂ ਨਾਲ ਸਕਰੱਬ ਕਰੀਏ, ਖੰਡ ਤੇ ਸ਼ਹਿਦ ਲੈ ਕੇ ਉਹਨੂੰ ਹਲਕੇ ਹੱਥਾਂ ਨਾਲ ਸਕਰੱਬ ਕਰੀਏ, ਫਿਰ ਉਹਨਾਂ ਨੂੰ ਵਾਸ਼ ਕਰ, ਤਾਂ ਕਿ ਖੁਸ਼ਕੀ ਜੋ ਪੇਪੜੀ ਜਿਹੀ ਬਣੀ ਹੁੰਦੀ ਹੈ ਉਹ ਸਾਰੀ ਕਲੀਨ ਹੋ ਜੇ, ਡੈਡ ਸਕਿਨ ਕਹਿ ਦਿੰਦੇ ਆਪਾਂ, ਉਹ ਸਾਰੀ ਉਤਰ ਜੇ ਤੇ ਬੁੱਲ ਥੋੜ੍ਹੇ ਜਿਹੇ ਸਾਫ਼ ਹੋ ਜਾਣ। ਉਸ ਤੋਂ ਬਾਅਦ ਤੁਸੀਂ ਲੈਣੀ ਹੈ ਜੀ ਵੈਸਲੀਨ, ਇਹੀ ਵੈਸਲੀਨ ਲੈਣੀ ਹੈ ਜੀ ਜਿਹੜੀ ਆਪਾਂ ਦਿਖਾ ਰਹੇ ਹਾਂ, ਇਹ ਵਾਲੀ ਵੈਸਲੀਨ ਲੈਣੀ ਹੈ ਤੁਸੀਂ ਵੀ, ਪੈਟਰੋਲੀਅਮ ਜੈਲੀ। ਇਹਨੂੰ ਲੈ ਕੇ, ਇਹਨੂੰ ਕਾਫੀ ਸਾਰੀ ਲੈ ਕੇ ਇਹਨੂੰ ਵੀ ਇਸ ਤਰ੍ਹਾਂ ਬੁੱਲਾਂ ਦੇ ਉੱਤੇ ਚੰਗੀ ਤਰ੍ਹਾਂ ਰੱਬ ਕਰਨਾ, ਰੱਬ ਕਰਕੇ ਪੰਜ ਕੁ ਮਿੰਟ ਦਸ ਲਈ ਇਹਨੂੰ ਛੱਡ ਦੇਣਾ ਇਸੇ ਤਰ੍ਹਾਂ ਹੀ। ਉਸ ਤੋਂ ਬਾਅਦ ਤੁਸੀਂ ਆਪਦਾ ਦੂਜਾ ਮੇਕਅਪ ਕਰ ਲਓ, ਇੰਨੇ ਇਹਨੂੰ ਛੱਡ ਦਿਓ। ਪੰਜਾਂ ਮਿੰਟਾਂ ਬਾਅਦ ਤੁਸੀਂ ਟਿਸ਼ੂ ਪੇਪਰ ਲੈਣਾ, ਉਹਦੇ ਨਾਲ ਚੰਗੀ ਤਰ੍ਹਾਂ ਇਹਨੂੰ ਕਲੀਨ ਕਰ ਦੇਣਾ, ਧੋਣਾ ਨਹੀਂ, ਸਿਰਫ ਟਿਸ਼ੂ ਪੇਪਰ ਨਾਲ ਹੀ ਕਲੀਨ ਕਰ ਦੇਣਾ। ਜਿਹਦੇ ਨਾਲ ਆਪਾਂ ਹੱਥ ਹੁੱਥ ਪੂੰਝਦੇ ਹਾਂ, ਹੱਥ ਸਾਫ਼ ਕਰਦੇ ਹਾਂ, ਉਹ ਪੇਪਰ ਵੀ ਲੈ ਸਕਦੇ ਹੋ ਤੇ ਜਾਂ ਤੁਸੀਂ ਕੱਪੜਾ ਵੀ ਲੈ ਲਓ, ਚੱਲ ਨਹੀਂ ਵੀ ਹੁੰਦਾ ਆਪਣੇ ਕਈ ਵਾਰ ਘਰੇ ਤੇ ਕੱਪੜੇ ਨਾਲ ਵੀ ਚੰਗੀ ਤਰ੍ਹਾਂ ਉਹਨੂੰ ਉਤਾਰ ਦਿਓ, ਕਿਉਂਕਿ ਜੇ ਉਹਦੀ ਚਕਨਾਈ ਥੋੜ੍ਹੀ ਜਿਹੀ ਰਹਿ ਜਾਂਦੀ ਹੈ ਨਾ, ਫਿਰ ਆਪਣੀ ਜਿਹੜੀ ਲਿਪਸਟਿਕ ਆ ਉਹ ਕੱਚੀ ਹੋ ਜਾਂਦੀ ਹੈ, ਫਿਰ ਉਹ ਉਤਰਨ ਦਾ ਡਰ ਰਹਿੰਦਾ। ਤੇ ਇਹਦੇ ਲਈ ਇਹਨੂੰ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰ ਦਿਓ, ਅਪਲਾਈ ਕਰ ਉਹਨੂੰ ਲਾਹ ਦਿਓ ਜੀ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਤੁਸੀਂ ਮੇਕਅਪ ਕਰਨ ਲਈ ਜੋ ਵੀ ਮੋਇਸਚਰਾਈਜ਼ਰ ਖੁਦ ਵਰਤਦੇ ਆ ਉਹੀ ਮੋਇਸਚਰਾਈਜ਼ਰ ਹਲਕਾ ਹਲਕਾ ਤੁਸੀਂ ਆਪਣੇ ਬੁੱਲਾਂ ਤੇ ਅਪਲਾਈ ਕਰੋ। ਬੁੱਲਾਂ ਤੇ ਅਪਲਾਈ ਕਰਕੇ ਉਸ ਤੋਂ ਬਾਅਦ ਤੁਸੀਂ ਫਿਰ ਇਹਨੂੰ ਹਲਕਾ ਹਲਕਾ ਤੁਸੀਂ ਉਹਦੇ ਨਾਲ ਸਾਫ਼ ਕਰ ਦੇਣਾ ਟਿਸ਼ੂ ਪੇਪਰ ਨਾਲ। ਉਸ ਤੋਂ ਬਾਅਦ ਤੁਸੀਂ ਲੈਣਾ ਜੀ ਫਾਊਂਡੇਸ਼ਨ। ਫਾਊਂਡੇਸ਼ਨ ਜਿਹੜਾ ਤੁਸੀਂ ਚਿਹਰੇ ਤੇ ਫਾਊਂਡੇਸ਼ਨ ਲਾ ਰਹੇ ਹੋ ਉਹੀ ਤੁਸੀਂ ਬੁੱਲਾਂ ਤੇ ਲਾ ਲਓ, ਬੁੱਲਾਂ ਲਈ ਕੋਈ ਨਵਾਂ ਫਾਊਂਡੇਸ਼ਨ ਨਹੀਂ ਲੈਣ ਦੀ ਲੋੜ ਤੁਹਾਨੂੰ। ਤੇ ਤੁਸੀਂ ਆਪਣੇ ਚਿਹਰੇ ਵਾਲਾ ਫਾਊਂਡੇਸ਼ਨ ਹੀ ਬੁੱਲਾਂ ਦੇ ਉੱਪਰ ਲਾ ਲਓ, ਥੋੜ੍ਹਾ ਜਿਹਾ ਬੁੱਲਾਂ ਦੇ ਉੱਤੇ ਭਰ ਕੇ ਜੇ ਅਪਲਾਈ ਕਰੋ, ਥੋੜ੍ਹਾ ਜਿਹਾ ਕਾਫੀ ਵੀ ਅਪਲਾਈ ਕਰ ਲਿਓ, ਜਿਹੜਾ ਬੁੱਲਾਂ ਦਾ ਕਲਰ ਸਾਰਾ ਬਲੈਕ ਵਾਈਟ ਉਹ ਵੀ ਫਾਊਂਡੇਸ਼ਨ ਵਾਲਾ ਕਲਰ ਆ ਜੇ ਤੇ ਬਲੈਕ ਪਨ ਜਮਾ ਨਾ ਦਿਸੇ। ਫਾਊਂਡੇਸ਼ਨ ਜ਼ਿਆਦਾ ਬੁੱਲ ਬਲੈਕ ਹੈ, ਫਾਊਂਡੇਸ਼ਨ ਨਾਲ ਵੀ ਉਹਨਾਂ ਦੀ ਲੇਅਰ ਦਿਖ ਰਹੀ ਹੈ, ਥੱਲੇ ਬਲੈਕ ਕਾਲਾਪਨ ਦਿਖ ਰਿਹਾ, ਤੇ ਤੁਸੀਂ ਇਹਦੇ ਉੱਤੇ ਕੰਸੀਲਰ ਵੀ ਲਾ ਸਕਦੇ ਹੋ ਜੀ, ਕੰਸੀਲਰ ਅਪਲਾਈ ਕਰ ਲਓ। ਇਹ ਅਪਲਾਈ ਕਰਨ ਤੋਂ ਬਾਅਦ ਇਹਨੂੰ ਦਸ ਕੁ ਮਿੰਟ ਲਈ ਇਸੇ ਤਰ੍ਹਾਂ ਛੱਡ ਦਿਓ, ਪੰਜ ਚਾਰ ਮਿੰਟ ਲਈ ਛੱਡ ਦਿਓ ਤੇ ਇੰਨੇ ਆਪਦਾ ਚੱਲ ਦੂਜਾ ਮੇਕਅਪ ਕਰ ਲਓ ਤੁਸੀਂ। ਉਸ ਤੋਂ ਬਾਅਦ ਤੁਸੀਂ ਲਿਪਸਟਿਕ ਅਪਲਾਈ ਕਰੋ।
ਜਿਹੜੀ ਵੀ ਲਿਪਸਟਿਕ ਲਾਉਣੀ ਚਾਹੁੰਦੇ ਹੋ, ਉਹ ਅਪਲਾਈ ਕਰੋ ਇਹਦੇ ਉੱਪਰ। ਤੁਸੀਂ ਲਿਪਸਟਿਕ ਅਪਲਾਈ ਕਰੋ, ਤੁਹਾਨੂੰ ਸੇਮ ਕਲਰ ਮਿਲੂਗਾ ਲਿਪਸਟਿਕ ਦਾ। ਜੇ ਤੁਸੀਂ ਲਾਈਟ ਦੇਖ ਦਿਖਾਉਣੀ ਚਾਹੁੰਦੇ ਆ ਤਾਂ ਇਹਨੂੰ ਇੱਕ ਵਾਰੀ ਅਪਲਾਈ ਕਰ ਲਓ, ਇੱਕ ਪਹਿਲੇ ਕੋਟ 'ਚ ਹੀ ਲਾਈਟ ਦਿਸੂ। ਜੇ ਤੁਸੀਂ ਇਹਨੂੰ ਡਾਰਕ ਅਪਲਾਈ ਕਰਨੀ ਚਾਹੁੰਦੇ ਆ ਤੇ ਤੁਸੀਂ ਜਦੋਂ ਹੁਣ ਪਹਿਲੀ ਵਾਰ ਅਪਲਾਈ ਕਰ ਲਈ, ਪਹਿਲੀ ਵਾਰ ਅਪਲਾਈ ਕਰ ਲਈ, ਉਸ ਤੋਂ ਬਾਅਦ ਜਿਵੇਂ ਆਹ ਟਿਸ਼ੂ ਪੇਪਰ ਹੈ, ਇਹਨੂੰ ਲੈ ਕੇ ਆਹ ਇਸ ਤਰ੍ਹਾਂ ਬੁੱਲਾਂ ਦੇ ਵਿੱਚ ਚੰਗੀ ਤਰ੍ਹਾਂ ਫੜ ਕੇ ਦੋ ਤਿੰਨ ਵਾਰੀ ਇਹਨੂੰ ਵੀ ਨੱਪ ਲੈਣਾ ਆਪਣੇ ਬੁੱਲਾਂ ਨੂੰ, ਤਾਂ ਕਿ ਜਿਹੜੀ ਐਕਸਟਰਾ ਲਿਪਸਟਿਕ ਹੋਈ ਉਹ ਇਹਦੇ ਉੱਤੇ ਆ ਜਾਊਗੀ। ਦੁਬਾਰਾ ਦੂਹਰੀ ਲੇਅਰ ਫੇਰ ਲਾ ਲਓ ਤੁਸੀਂ। ਕੋਈ ਤੁਹਾਨੂੰ ਕੋਈ ਜਿਵੇਂ ਤੁਸੀਂ ਤੁਹਾਨੂੰ ਐਂ ਲੱਗੂ ਨਾ ਕਿ ਬਾਹਲਾ ਭਾਰੀਪਨ ਜਿਹਾ ਬੁੱਲਾਂ ਤੇ ਲੱਗੂ, ਨਹੀਂ, ਕੋਈ ਖਾਸ ਪਤਾ ਨਹੀਂ ਲੱਗਣਾ। ਸਦੇ ਬੁੱਲ ਖੁਸ਼ਕ ਖੁਸ਼ਕ ਤੇ ਵਧੀਆ ਲੱਗਣਗੇ, ਕੋਈ ਇੰਨਾ ਨਹੀਂ ਤੁਹਾਨੂੰ ਲੱਗਣਾ, ਕਿਉਂਕਿ ਆਪਾਂ ਥੱਲੇ ਇਹਨਾਂ ਨੂੰ ਮੋਇਸਚਰਾਈਜ਼ਰ ਕੀਤਾ ਹੀ ਹੋਇਆ ਤੇ ਇਹਦੇ ਲਈ ਖੁਸ਼ਕ ਦੇ ਤੇ ਤੁਹਾਨੂੰ ਵੀ ਹਾਰਡ ਜਿਹੇ ਬੁੱਲ ਨਹੀਂ ਲੱਗਣਗੇ। ਤੇ ਦੁਬਾਰਾ ਫਿਰ ਤੁਸੀਂ ਕੋਟ ਅਪਲਾਈ ਕਰੋ, ਫਿਰ ਤੁਸੀਂ ਦੇਖੋ ਤੁਹਾਨੂੰ ਜਿਹੜਾ ਕਲਰ ਚਾਹੁੰਦੇ ਹੋ ਸੇਮ ਲਿਪਸਟਿਕ ਵਾਲਾ ਕਲਰ ਹੀ ਤੁਹਾਡੇ ਬੁੱਲਾਂ ਤੇ ਆਊ, ਕਾਲਾਪਨ ਤੁਹਾਨੂੰ ਜਮਾਂ ਨਹੀਂ ਦਿਖੂਗਾ। ਸੋਚੋਗੇ ਵੀ ਨਹੀਂ ਵੀ ਕਿ ਮੇਰੇ ਬੁੱਲ ਕਾਲੇ ਸੀ ਤੇ ਅੱਜ ਮੇਰੇ ਬੁੱਲ ਇੰਨੇ ਸੋਹਣੇ ਕਿਉਂ ਲੱਗਦੇ ਆ। ਸਿਰਫ ਇਹੀ ਦੋ ਟਿਪਸ ਵਰਤੋ ਤੁਸੀਂ, ਫਿਰ ਦੇਖੋ ਤੁਹਾਡੀ ਲਿਪਸਟਿਕ ਤੁਹਾਡੇ ਚਿਹਰੇ ਨੂੰ ਚਾਰ ਚੰਦ ਲਾਉਂਦੀ। ਕਈ ਵਾਰ ਜੀ ਆਪਾਂ ਲਿਪਸਟਿਕ ਦਾ ਕਲਰ, ਲਿਪਸਟਿਕ ਲੈ ਆਉਂਦੇ, ਉਹਦਾ ਕਲਰ ਬਹੁਤ ਸੋਹਣਾ ਹੁੰਦਾ ਤੇ ਆਪਾਂ ਸੋਹਣਾ ਕਲਰ ਕਰਕੇ ਲੈ ਆਉਂਦੇ, ਪਰ ਉਹ ਕੀ ਹੁੰਦੀ ਹੈ? ਕੱਚੀ। ਆਪਾਂ ਸੋਚਦੇ ਹਾਂ ਵੀ ਆਪਾਂ ਮਹਿੰਗੀ ਲਿਪਸਟਿਕ ਲੈ ਆਉਂਦੇ, ਵਧੀਆ ਲੈ ਆਉਂਦੇ। ਵੇਖੋ ਜੀ, ਹਰ ਇੱਕ ਨਹੀਂ ਖਰੀਦ ਸਕਦਾ ਮਹਿੰਗੀਆਂ ਲਿਪਸਟਿਕਾਂ, ਅੱਠ ਅੱਠ ਨੌ ਨੌ ਸੌ ਹਜ਼ਾਰਾਂ ਤੀਕ ਪਈਆਂ ਜੀ, ਤੇ ਆਪਾਂ ਵੇਖ ਕੋਈ ਖਰੀਦ ਸਕਦਾ, ਕਿਸੇ ਦਾ ਬਜਟ ਹੁੰਦਾ, ਕੋਈ ਨਹੀਂ ਵੀ ਖਰੀਦ ਸਕਦਾ। ਤਾਂ ਉੱਥੇ ਤੁਹਾਨੂੰ ਉਦਾਸ ਹੋਣ ਦੀ ਲੋੜ ਨਹੀਂ ਵੀ ਕਿ ਮੇਰੇ ਕੋਲ ਮਹਿੰਗੀ ਹੁੰਦੀ ਤੇ ਸ਼ਾਇਦ ਨਾ ਫੈਲਦੀ। ਕਈਆਂ ਭੈਣਾਂ ਦੀ ਦਿੱਕਤ ਹੁੰਦੀ ਹੈ ਬੱਚਿਆਂ ਨੂੰ, ਲਿਪਸਟਿਕ ਫੈਲ ਜਾਂਦੀ ਹੈ, ਇੱਥੋਂ ਦੀ ਚੱਲ ਜਾਂਦੀ ਹੈ ਜਾਂ ਵਿੱਚ ਪੇਪੜੀ ਜਿਹੀ ਬਣ ਕੇ ਬੁੱਲਾਂ ਦੇ ਵਿੱਚ ਤੇੜਾਂ ਜਿਹੀਆਂ ਜੋ ਆਪਾਂ ਆਪਣੇ ਚਿਹਰੇ ਆ ਬੁੱਲਾਂ ਦੇ ਉੱਪਰ ਜੁੜੀਆਂ ਹੋਈਆਂ ਹੁੰਦੀਆਂ ਬਰੀਕ ਬਰੀਕ, ਉਹਨਾਂ ਦੇ ਵਿੱਚ ਪੈ ਜਾਂਦੀ ਹੈ ਤੇ ਜਾਂ ਫੈਲ ਜਾਂਦੀ ਹੈ, ਦੰਦਾਂ ਨਾਲ ਲੱਗ ਜਾਂਦੀ, ਜਾਂ ਜਿਵੇਂ ਸਮਾਂ ਪੈ ਕੇ ਤੋਂ ਉਤਰਨ ਲੱਗ ਜਾਂਦੀ ਹੈ, ਉਹ ਵੀ ਬਹੁਤ ਅਜੀਬ ਜਿਹੀ ਲੱਗਦੀ ਹੈ। ਤੇ ਜਿਵੇਂ ਜਿਹੜੇ ਤਰੀਕੇ ਨਾਲ ਮੈਂ ਤੁਹਾਨੂੰ ਦੱਸਿਆ ਲਿਪਸਟਿਕ ਲਾਓ, ਲਾਇਓ ਇਸੇ ਤਰੀਕੇ ਨਾਲ, ਤਾਂ ਕਿ ਜਿਹੜੇ ਬੁੱਲਾਂ ਦੇ ਵਿੱਚ ਤੇੜਾਂ ਜਿਹੀਆਂ ਇਹ ਵੀ ਸਾਰੀਆਂ ਫਾਊਂਡੇਸ਼ਨ ਨਾਲ ਭਰ ਜਾਂਦੀਆਂ ਤੇ ਬੁੱਲ ਕਾਫੀ ਖੂਬਸੂਰਤ ਲੱਗਣ ਲੱਗ ਜਾਂਦੇ ਆ। ਤੇ ਜਦੋਂ ਮੈਂ ਤੁਹਾਨੂੰ ਜਿਹੜੀ ਕੱਚੀ ਲਿਪਸਟਿਕ ਲਾਉਂਗੇ ਤੁਸੀਂ, ਜਿਵੇਂ ਹੁਣ ਫਾਊਂਡੇਸ਼ਨ ਕੰਸੀਲਰ ਵਗੈਰਾ ਤੁਸੀਂ ਲਾ ਲਿਆ, ਤੁਸੀਂ ਬੁੱਲਾਂ ਦਾ ਕਲਰ ਜਮਾਂ ਚੇਂਜ ਕਰ ਲਿਆ, ਕਾਲਾਪਨ ਜਮਾਂ ਲੁਕੋ ਲਿਆ ਉਹਨਾਂ ਦਾ, ਹਨਾ। ਉਸ ਤੋਂ ਬਾਅਦ ਤੁਸੀਂ ਜਿਹੜੀ ਕੱਚੀ ਲਿਪਸਟਿਕ ਆ ਤੁਹਾਡੇ ਕੋਲੇ, ਤੁਸੀਂ ਉਹ ਲਾ ਲੈਣੀ ਆ। ਉਹ ਲਿਪਸਟਿਕ ਲਾ ਲਿਓ ਉਹਨੂੰ ਚੰਗੀ ਤਰ੍ਹਾਂ। ਲਾਉਣ ਤੋਂ ਬਾਅਦ ਤੁਸੀਂ ਨਾ ਆਹੀ ਟਿਸ਼ੂ ਪੇਪਰ ਲੈ ਲਓ ਜਿਹੜੇ ਨਾਲ ਆਪਾਂ ਹੱਥ ਸਾਫ਼ ਕਰਦੇ ਆ ਰੋਟੀ ਰਾਟੀ ਖਾਣ ਤੋਂ ਬਾਅਦ, ਉਹ ਟਿਸ਼ੂ ਪੇਪਰ ਉਹ ਉਹਨੂੰ ਇਹ ਕਹਿਰਾ ਬਣਾ ਕੇ ਇਸ ਤਰ੍ਹਾਂ ਬੁੱਲਾਂ ਤੇ ਰੱਖ ਲੈਣਾ। ਕਹਿਰਾ ਕਰਕੇ ਨਾ ਇੱਕ ਲੇਅਰ ਹੀ ਉਹਨੂੰ ਇਸ ਤਰ੍ਹਾਂ ਰੱਖ ਲੈਣਾ, ਇਸ ਤਰ੍ਹਾਂ ਰੱਖ ਲੈਣਾ। ਇਸ ਇਸ ਤਰ੍ਹਾਂ ਰੱਖਣ ਤੋਂ ਬਾਅਦ ਤੁਸੀਂ ਲੂਜ ਪਾਊਡਰ ਲੈਣਾ। ਪਾਊਡਰ ਤੁਹਾਡੇ ਕੋਲੇ ਕੋਈ ਵੀ ਹੋਵੇ, ਕੋਈ ਵੀ ਆਪਣੇ ਜੋ ਵੀ ਆਪਾਂ ਬੋਡੀ ਤੇ ਲਾਉਂਦੇ ਆ ਪਾਊਡਰ, ਚਾਹੇ ਬੱਚਿਆਂ ਵਾਲਾ ਜੌਨਸਨ ਪਾਊਡਰ ਹੋਵੇ, ਕੋਈ ਵੀ ਪਾਊਡਰ ਹੋਵੇ ਤੁਹਾਡੇ ਕੋਲੇ, ਉਹਦੇ ਵਿੱਚੋਂ ਤੁਸੀਂ ਬੁਰਸ਼ ਭਰ ਲੈਣਾ ਤੇ ਇਸ ਤਰ੍ਹਾਂ ਰੱਖ ਕੇ ਨਾ ਤੁਸੀਂ ਬੁੱਲਾਂ ਦੇ ਉੱਪਰ ਤੇ ਇਸ ਤਰ੍ਹਾਂ ਉਂਗਲ ਨਾਲ ਚਾਹੇ ਬੁਰਸ਼ ਨਾਲ ਚੰਗੀ ਤਰ੍ਹਾਂ ਪਾਊਡਰ ਲਾ ਲੈਣਾ ਬੁੱਲ੍ਹਾਂ ਦੇ ਉੱਪਰ ਉੱਪਰ। ਪਾਊਡਰ ਲਾਉਣ ਤੋਂ ਬਾਅਦ ਤੁਸੀਂ ਇਹਨੂੰ ਲਾਹ ਲੈਣਾ, ਲਾਹ ਲੈਣਾ। ਲਾਹੁਣ ਤੋਂ ਬਾਅਦ ਤੁਸੀਂ ਦੁਬਾਰਾ ਫਿਰ ਇਸੇ ਤੇ ਦੋ ਤਿੰਨ ਤਹਿਆਂ ਮਾਰ ਕੇ ਇਸ ਤਰ੍ਹਾਂ ਐਂ ਘੁੱਟ ਘੁੱਟ ਕੇ ਇਹਨੂੰ ਜਿਹੜੀ ਵੀ ਤੁਹਾਡੇ ਐਕਸਟਰਾ ਲਿਪਸਟਿਕ ਹੋਈ ਸਾਰੀ ਇਹਦੇ ਤੇ ਲਾਹ ਲੈਣੀ। ਜਿੰਦੋਂ ਇਹਦੇ ਤੇ ਕਲਰ ਆਉਣੋਂ ਹਟ ਜੇ ਲਿਪਸਟਿਕ, ਉਦੋਂ ਇਸ ਤਰ੍ਹਾਂ ਕਰਨੋਂ ਹਟਿਓ। ਦੋ ਵਾਰੀ ਲੱਗੂ, ਤਿੰਨ ਵਾਰੀ, ਤੇ ਕਲਰ ਆਉਣੋਂ ਹਟ ਜੂ। ਉਸ ਤੋਂ ਬਾਅਦ ਤੁਹਾਨੂੰ ਇਸ ਤਰ੍ਹਾਂ ਲੱਗੂ ਵੀ ਮੇਰੀ ਲਿਪਸਟਿਕ ਥੋੜ੍ਹੀ ਲਾਈਟ ਹੋ ਗਈ, ਮੈਂ ਹੋਰ ਡਾਰਕ ਲਾਉਣੀ ਚਾਹੁੰਦੀ ਹਾਂ, ਵੀ ਲਾਈਟ ਨਹੀਂ ਰੱਖਣਾ ਚਾਹੁੰਦੀ, ਤੇ ਦੁਬਾਰਾ ਤੁਸੀਂ ਲੇਅਰ ਫੇਰ ਲਾਓ ਲਿਪਸਟਿਕ ਦੀ। ਲੇਅਰ ਲਾਓ, ਦੋ ਕੁ ਮਿੰਟ ਰੱਖਣ ਤੋਂ ਬਾਅਦ ਤੁਸੀਂ ਟਿਸ਼ੂ ਪੇਪਰ ਲੈ ਕੇ ਫੇਰ ਇਹਦੇ ਨਾਲ ਇਹਨੂੰ ਐਸੇ ਤਰ੍ਹਾਂ ਕਰੋ। ਤੁਸੀਂ ਦੇਖੋਗੇ ਤੁਹਾਡੀ ਲਿਪਸਟਿਕ ਬਿਲਕੁਲ ਪੱਕ ਜੂਗੀ, ਦੁਬਾਰਾ ਇਹਦੇ ਉੱਤੇ ਨਹੀਂ ਉਤਰੂਗੀ ਤੇ ਤੁਹਾਡੀ ਲਿਪਸਟਿਕ ਨਾਲੇ ਤਾਂ ਮੈਟ ਹੋ ਜੂਗੀ, ਜ਼ਿਆਦਾ ਚਮਕੀਲ ਜਿਹੀ ਤੇ ਤੇਲ ਜਾਂ ਨਹੀਂ ਰਹਿਣਾ ਉਹਦੇ ਵਿੱਚ, ਤੇ ਨਾਲੇ ਉਹ ਫੈਲਦੀ ਨਹੀਂ ਤੇ ਪੇਪੜੀ ਜਿਹੀ ਨਹੀਂ ਬਣਦੀ। ਤੇ ਇਹ ਨਹੀਂ ਹੈਗੀ ਵੀ ਹੁਣ ਲਾਈਏ ਘੰਟੇ ਬਾਅਦ ਲਹਿ ਜੂ ਜਾਂ ਹੱਥ ਨੂੰ ਫੈਲ ਕੇ ਜਾਂ ਬੁੱਲ੍ਹਾਂ ਦੇ ਤੇ ਲਹਿ ਜੂ, ਨਹੀਂ ਲਹਿੰਦੀ। ਵਧੀਆ ਪੂਰੀ ਪੱਕੀ ਤੁਹਾਡੀ ਲਿਪਸਟਿਕ ਬਣ ਜੂਗੀ, ਵਾਟਰਪਰੂਫ ਤੇ ਲੌਂਗ ਲਾਸਟਿੰਗ ਲਿਪਸਟਿਕ ਬਣ ਜੂਗੀ ਤੁਹਾਡੀ ਕੱਚੀ ਤੋਂ ਕੱਚੀ ਲਿਪਸਟਿਕ ਵੀ ਇਸ ਤਰ੍ਹਾਂ ਲਾਉਣ ਨਾਲ। ਤੇ ਬਾਕੀ ਕਲਰ ਤੁਹਾਨੂੰ ਸੇਮ ਮਿਲੂਗਾ, ਤੁਸੀਂ ਲਾਈਟ ਕਲਰ ਲਾਇਓ ਚਾਹੇ ਡਾਰਕ ਕਲਰ ਲਾਓ, ਤੁਹਾਡੀ ਸਾਰੀ ਦਿੱਕਤ ਇਹ ਖਤਮ ਹੋ ਗਈ। ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਤੁਸੀਂ ਇੰਨਾ ਕੀਮਤੀ ਸਮਾਂ ਕੱਢ ਕੇ ਮੇਰੇ ਚੈਨਲ ਤੇ ਆਏ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।